ਰਾਹੁਲ ਗਾਂਧੀ ਨੇ ਜੋ ਵਿਦੇਸ਼ ਦੀ ਧਰਤੀ ਉੱਤੇ ਬਿਆਨ ਦਿੱਤਾ ਸੀ ਨਾ, ਇਹਨਾਂ ਨੇ ਸੱਚ ਸਾਬਤ ਕਰਤਾ ਵੀ ਉਹ ਸੱਚਾ ਆ। ਤੁਸੀਂ ਮੇਰੇ ਨਾਲ ਇੱਕ ਵੀਡੀਓ ਦੇਖ ਰਹੇ ਹੋ, ਕਿੱਦਾਂ ਉਹਦੇ ਕੜੇ ਤੋਂ ਫੜਿਆ ਆ, ਇੱਦਾਂ ਕਰਕੇ ਕੜੇ ਤੋਂ, ਠੀਕ ਹੈ, ਉਹਦੇ ਗਲਮੇ ਤੋਂ ਫੜਿਆ ਆ। ਕਿੰਨੀ ਤੁਸੀਂ ਦੇਖੋ, ਇਹਦੇ ਪਿੱਛੇ ਨਫ਼ਰਤ ਦੀ ਭਾਵਨਾ ਜਿਹੜੀ ਉਹ ਨਜ਼ਰ ਆ ਰਹੀ ਆ। ਕਿਤੇ ਨਾ ਕਿਤੇ ਸਿੱਖਾਂ ਨੂੰ ਸੱਚੀ ਟਾਰਗੇਟ ਕੀਤਾ ਜਾ ਰਿਹਾ ਵਾ। ਤੇ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ, ਤੁਸੀਂ ਤੁਹਾਡੇ ਨਾਲ ਇਹ ਵੀਡੀਓ ਚੱਲ ਰਹੀ ਆ। ਪੁੱਛਣ ਦਾ ਕੋਈ ਤਰੀਕਾ ਹੁੰਦਾ, ਪੁੱਛਣ ਦਾ ਕੋਈ ਲਹਿਜ਼ਾ ਹੁੰਦਾ, ਪਰ ਇਹਨਾਂ ਦੇ ਲਹਿਜ਼ੇ ਦੇ ਵਿੱਚ ਬਹੁਤ ਜ਼ਿਆਦਾ ਫਰਕ ਹੈ। ਜਦੋਂ ਇਹਨਾਂ ਦਾ ਕੋਈ ਆਪਣਾ ਭਰਾ ਹੁੰਦਾ ਜਾਂ ਆਪਣਾ ਬੰਦਾ ਹੁੰਦਾ, ਉਹਦੇ ਨਾਲ ਪੁੱਛਣ ਦਾ ਤਰੀਕਾ ਵੱਖਰਾ ਹੁੰਦਾ ਆ। ਤੇ ਤੁਸੀਂ ਆਹ ਦੇਖੋ ਤਰੀਕਾ, ਕੀ ਇਹ ਸਹੀ ਤੁਹਾਨੂੰ ਲੱਗ ਰਿਹਾ? ਤੁਸੀਂ ਆਪਣੀ ਰਾਏ ਖੁਦ ਦਿਓ। ਮੇਰੇ ਹਿਸਾਬ ਨਾਲ ਤੇ ਇਹ ਪੁੱਛਣ ਦਾ ਤਰੀਕਾ ਬਿਲਕੁਲ ਸਹੀ ਨਹੀਂ ਆ। ਕਿਤੇ ਨਾ ਕਿਤੇ ਸਾਨੂੰ ਮਤਲਬ ਇਹ ਕਿਹਾ ਵੀ ਅਹਿਸਾਸ ਦਵਾਇਆ ਜਾ ਰਿਹਾ ਵੀ ਤੁਸੀਂ ਸਾਡੇ ਤੋਂ ਨੀਵੇਂ ਹੋ, ਤੁਸੀਂ ਸਾਡੇ ਤੋਂ ਛੋਟੇ ਹੋ। ਇਹ ਤੁਹਾਡੇ ਸਾਹਮਣੇ ਜੋ ਵੀਡੀਓ ਚੱਲ ਰਹੀ ਆ, ਕਿਤੇ ਸਕੂਲਾਂ ਦੇ ਵਿੱਚੋਂ ਕੜੇ ਲੁਹਾਏ ਜਾ ਰਹੇ ਨੇ, ਕਿਤੇ ਇਦਾਂ ਟਾਰਗੇਟ ਕੀਤਾ ਜਾ ਰਿਹਾ, ਕਿਤੇ ਕੰਗਣਾ ਰਣੌਤ ਵਰਗੇ ਫਿਰ ਉਹ ਦੂਜੇ ਦਿਨ ਬਿਆਨ ਦੇ- ਦਿੰਦੇ ਨੇ, ਹਨਾ। ਮੈਂ ਕੋਈ ਰਾਜਨੀਤਿਕ ਪਾਰਟੀ ਦਾ ਬੰਦਾ ਨਹੀਂ ਹੈ, ਕੋਈ ਇਹ ਕਹੇਗਾ ਵੀ ਤੁਸੀਂ ਤੁਸੀਂ ਤੂੰ ਕਾਂਗਰਸ ਦਾ ਜਾਂ ਫਲਾਣਾ, ਮੈਂ ਕਿਸੇ ਪਾਰਟੀ ਦਾ ਬੰਦਾ ਨਹੀਂ, ਪਰ ਮੈਂ ਜੋ ਗੱਲ ਕਹਿ ਰਿਹਾ ਵੀ ਜੇ ਰਾਹੁਲ ਗਾਂਧੀ ਨੂੰ ਗੱਲ ਕਹੀ ਸੀ, ਉਹਨਾਂ ਤੋਂ ਤੁਸੀਂ ਸੱਚ ਸਾਬਤ ਕਰ ਰਹੇ ਹੋ ਤੇ ਰੋਜ਼ਾਨਾ ਸੱਚ ਸਾਬਤ ਉਹ ਹੋ ਰਿਹਾ ਹੈ।